ਰੋਪੜ ਜੀ ਦੇ ਮੈਦਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਸ਼ਹੀਦੀਆਂ ਪਾਈਆਂ ਸੀ, ਸਰਹੰਦ ਫਤਿਹ ਕੀਤੀ ਸੀ। ਤਦ ਕਰਕੇ ਜ਼ਮੀਨਾਂ ਦੇ ਮਾਲਕ ਬਣੇ ਆ ਮੋਦੀ। ਕਿਤੇ ਇਹ ਭੁਲੇਖਾ ਪਾ ਲਵੇ ਕਿ ਇਹ ਥਾਲੀ 'ਚ ਰੱਖ ਕੇ ਜ਼ਮੀਨਾਂ ਦੇ ਦੇਣਗੇ, ਇਹ ਹਰਗਿਜ਼ ਨਹੀਂ ਹੋਊਗਾ। ਜਿਸ ਦਿਨ ਇਹਨਾਂ ਨੇ
ਤੇ ਜਾ ਕੇ ਅਸੀਂ ਸਿਆਸਤ ਕਰਨੀ ਹੈ। ਦੋ ਢਾਈ ਮਹੀਨੇ ਦਾ ਸਮਾਂ ਜੇ ਹੋਰ ਟੁੱਟੇ ਤੋਂ ਲੱਗ ਜਾਂਦਾ ਤੇ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮੂੰਹ ਅੰਦਰਾ ਇਹ ਹੋਰ ਹੋਊਗਾ। ਅਸਲੀ ਗੱਲ ਇਹ ਆ ਵੀ ਜੇ ਚਾਰ ਗੁਣਾ ਬਜ਼ਾਰੀ ਰੇਟ ਨਾਲ ਇਜਾਰਾ ਭੱਤਾ ਪੰਜਾਹ ਪਰਸੈਂਟ ਦੇ ਕੇ ਕੁਝ ਹਾਸਲ ਕਰ ਸਕਦੇ ਤੇ ਕਰ ਲੈ, ਨਹੀਂ ਤੇ ਬਹੁਤਿਆਂ ਦਾ ਮਨ ਇਸ ਗੱਲ ਤੇ ਬਣਨ ਲੱਗਾ ਵਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਮੀਨ ਨੇ ਸੰਸਾਰ ਬਚਾਉਣਾ ਵਾ, ਜ਼ਮੀਨ ਦੇ।
ਆਪਣੀ ਜਥੇਬੰਦੀ ਦੇ ਤਿੰਨ ਜ਼ਿਲ੍ਹੇ ਪ੍ਰਧਾਨ ਦਾ ਅੱਜ ਇੱਥੋਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਨਾਲ ਆਵਾਜ਼।
ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਸਾਹਿਬ ਸਿੰਘ ਦੀਨੇ ਕੇ, ਕਿਸਾਨ ਮਜ਼ਦੂਰ ਸੰਘ ਜ਼ਿਲ੍ਹਾ ਆਗੂ ਫਿਰੋਜ਼ਪੁਰ ਤੋਂ।
ਹਾਂਜੀ, ਤੇ ਅੱਜ ਜਿਹੜੇ ਕਨਵੈਨਸ਼ਨ ਹੋਈ ਬੀਬੀਆਂ ਦੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅੱਜ ਜਿਹੜੀ ਆ ਬਹੁਤ ਵੱਡੀ ਪਹਿਲ ਕਦਮੀ ਕਰਕੇ ਸੂਬਾ ਪ੍ਰਧਾਨ ਤੇ ਨਾਲ ਸਮੁੱਚੀ ਟੀਮ ਨੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚੋਂ ਵੱਡਾ ਬੀਬੀਆਂ ਨੂੰ ਹੁੰਗਾਰਾ ਵੀ ਮਿਲਿਆ, ਜਿੱਥੇ ਅੱਜ ਸ਼ਹੀਦਾਂ ਦੇ ਸਥਾਨਾਂ ਦੇ ਬੀਬੀਆਂ ਨੇ ਮਤੇ ਪਾਏ ਆ।
ਹੂੰ
ਪਿੰਡਾਂ ਦੇ ਵਿੱਚ ਵੱਡੀ ਲਾਮਬੰਦੀ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਨਾਲ ਘੋਲਾਂ ਦੇ ਵਿੱਚ ਬੀਬੀਆਂ ਵੀ ਸਿੰਘਾਂ ਤਰ੍ਹਾਂ ਸਾਥ ਦੇਣਗੀਆਂ ਤੇ ਜਿਹੜਾ ਮੋਰਚਾ ਵਾ ਚੜ੍ਹਦੀ ਕਲਾ ਵਾਲੇ ਪਾਸੇ ਆ। ਬੀਬੀਆਂ ਦਾ ਬਹੁਤ ਵੱਡਾ ਹੰਗਾਰਾ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਛਿਆਂ ਜ਼ੋਨਾਂ ਤੋਂ ਵੱਡੀ ਗਿਣਤੀ ਆਈ ਆ। ਬੀਬੀਆਂ ਦੇ ਬਹੁਤ ਵੱਡੇ ਜਿਹੜੇ ਬੁਲਾਰੇ ਅੱਜ ਬੋਲੇ, ਜਿਨ੍ਹਾਂ ਸਟਾਈ ਤੇ ਅੱਜ ਦਾਅਵਾ ਕੀਤਾ ਕਿ ਪਿੰਡਾਂ ਦੇ ਵਿੱਚ ਜਾ ਕੇ ਸੰਗਠਿਤ ਜਿਹੜਾ ਵਾ ਸੰਗਠਨ ਕੀਤਾ ਜਾਊਗਾ ਤੇ ਬੀਬੀਆਂ ਦਾ ਜ਼ਿਲ੍ਹਾ ਪੱਧਰੀ, ਜ਼ੋਨ ਪੱਧਰੀ ਤੇ ਸੂਬਾ ਪੱਧਰੀ ਜਿਹੜੀਆਂ ਟੀਮਾਂ ਵਾ ਨਿਯੁਕਤ ਕੀਤੀਆਂ ਜਾਣਗੀਆਂ ਤੇ ਬੀਬੀਆਂ ਵੱਧ ਚੜ੍ਹ ਕੇ ਸਾਥ ਮਿਲਿਆ।
ਬੀਬੀਆਂ ਭੈਣਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਜਾਂ ਜਥੇਬੰਦੀ ਦਾ ਆਗੂਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਜਥੇਬੰਦੀ ਦੇ ਆਗੂਆਂ ਨੂੰ ਇਹ ਸੁਨੇਹਾ ਦੇਣਾ ਕਿ ਆਪਾਂ ਪਿੰਡਾਂ ਦੇ ਵਿੱਚ ਚਾਰ ਚਾਰ ਜਿਹੜੀਆਂ ਜਥੇਬੰਦੀਆਂ ਆਪਣੀ ਜਥੇਬੰਦੀ ਦਾ ਸੰਗਠਨ ਆ, ਨੌਜਵਾਨ, ਕਿਸਾਨ, ਮਜ਼ਦੂਰ, ਬੀਬੀਆਂ ਦਾ, ਬਾਪੂਆਂ ਦਾ, ਸਾਰਿਆਂ ਦਾ ਵੱਡਾ ਯੋਗਦਾਨ ਪਾ ਕੇ ਜਥੇਬੰਦੀ ਵੱਲੋਂ ਇਹ ਸੰਦੇਸ਼ ਦੇ ਰਹੇ ਕਿ ਪਿੰਡ ਪੱਧਰ ਤੋਂ ਲੈ ਕੇ ਪੂਰੀ ਦੁਨੀਆ ਦੇ ਉੱਪਰ ਵਿੱਚ ਆਪਣੀ ਮਿਸਾਲ ਕਾਇਮ ਕਰੀਏ।
ਹੂੰ। ਹੂੰ। ਹੂੰ।
ਜੋ ਆਪਣਾ ਸ਼ੰਭੂ ਤੇ ਖਨੌਰੀ ਤੇ ਮੋਰਚਾ ਚੱਲ ਰਿਹਾ ਹੱਕੀ ਮੰਗਾਂ ਨੂੰ ਲੈ ਕੇ, ਜਿਵੇਂ ਜਿਵੇਂ ਕਾਰਪੋਰੇਟ ਘਰਾਣਾ ਆਪਾਂ ਨੂੰ ਲੁੱਟਣ ਦੀ ਐਦ ਦੇ ਵਿੱਚ ਬੈਠਾ ਵਾ, ਉਹਦੇ ਲਈ ਅੱਜ ਪਿੰਡਾਂ ਦੇ ਵਿੱਚ ਇਹ ਅੱਜ ਵੱਡੀ ਜਾਗਰੂਕਤਾ ਲਹਿਰ ਜਿਹੜੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਗਾਈ ਜਾ ਰਹੀ ਆ, ਜਿਹਦੇ ਵਿੱਚ ਬੀਬੀਆਂ, ਨੌਜਵਾਨ, ਬੱਚੇ ਵੀ ਜਿਹੜੇ ਆ ਵੱਧ ਚੜ੍ਹ ਕੇ ਸਾਥ ਦੇ ਰਹੇ ਆ। ਇਹਦੇ ਲਈ ਆਪਾਂ ਜਿਹੜਾ ਨਸਲ ਤੇ ਫਸਲ ਬਚਾਉਣ ਨੂੰ, ਹੋਂਦ ਨੂੰ ਬਚਾਉਣ ਲਈ ਆਪਾਂ ਨੂੰ ਆਪਣਾ ਅੱਗੇ ਵੱਧ ਕੇ ਆਉਣਾ ਪਊਗਾ। ਜਿਸ ਤਰ੍ਹਾਂ ਅੱਜ ਇੱਥੋਂ ਸਾਨੂੰ ਬਹੁਤ ਵੱਡਾ ਵਿਸ਼ਵਾਸ ਮਿਲਿਆ ਤੇ ਬੀਬੀਆਂ ਨੇ ਜਿਹੜਾ ਅੱਜ ਵੱਡਾ ਇਕੱਠ ਕਰਕੇ ਫਤਿਹਗੜ੍ਹ ਸਭਰਾ ਸ਼ਹੀਦਾਂ ਦੀ ਧਰਤੀ ਤੇ ਵਿਸ਼ਵਾਸ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਅ, ਪ੍ਰਧਾਨ ਜੀ, ਅੱਜ ਜਿਹੜੀ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਅ, ਫਤਿਹਗੜ੍ਹ ਸਭਰਾ ਦੇ ਵਿੱਚ ਮੀਟਿੰਗ ਹੋਈ ਹੈ, ਬੀਬੀਆਂ ਦੀ ਕਨਵੈਨਸ਼ਨ ਹੋਈ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਬਾਬੇ ਸ਼ਹੀਦਾਂ ਤੋਂ ਆਸ਼ੀਰਵਾਦ ਲਿਆ। ਆਸ਼ੀਰਵਾਦ ਲੈਂਦਿਆਂ ਬੀਬੀਆਂ ਦੀ ਕਨਵੈਨਸ਼ਨ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣ ਦਾ ਅਹਿਦ ਕੀਤਾ ਵਾ। ਮਾਵਾਂ ਭੈਣਾਂ ਨੇ ਆਪ ਕਮਾਂਡ ਸੰਭਾਲਣ ਦੀ ਗੱਲ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਪੱਧਰੀ ਕਮੇਟੀਆਂ ਬਣਾ ਕੇ ਜ਼ੋਨਾਂ ਦੇ ਗਠਨ ਕਰਾਂਗੇ, ਜ਼ੋਨਾਂ ਤੋਂ ਬਾਅਦ ਜ਼ਿਲ੍ਹੇ ਦੇ ਤੇ ਉਸ ਤੋਂ ਬਾਅਦ ਸੂਬੇ ਦੇ ਵਿੱਚ ਵੀ ਨੁਮਾਇੰਦਗੀ ਜਿਹੜੀ ਆ ਉਹ ਮਾਵਾਂ ਭੈਣਾਂ ਦੀ ਹੋਊਗੀ। ਐਸ ਕਰਕੇ ਵੀ ਮਾਵਾਂ ਭੈਣਾਂ ਦੇ ਸਹਿਯੋਗ ਤੋਂ ਬਗੈਰਾਂ ਕੋਈ ਵੀ ਲੜਾਈ ਨਾ ਲੜੀ ਜਾ ਸਕਦੀ ਆ, ਨਾ ਜਿੱਤੀ ਜਾ ਸਕਦੀ ਆ। ਸੋ ਪੰਜਾਹ ਪਰਸੈਂਟ ਗਿਣਤੀ ਸਾਡੀ ਜਿਹੜੀ ਆ, ਪੰਜਾਹ ਪ੍ਰਤੀਸ਼ਤ ਔਰਤ ਸ਼ਕਤੀ ਜਿਹੜੀ ਆ ਉਹ ਘਰਾਂ 'ਚ ਬੈਠੀ ਆ। ਅੱਜ ਉਹਨਾਂ ਨੇ ਭਰਵੇਂ ਇਕੱਠ ਕਰਕੇ ਕਨਵੈਨਸ਼ਨ ਦੇ ਰੂਪ ਦੇ ਵਿੱਚ ਇਹ ਦੱਸ ਦਿੱਤਾ ਵਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਿੰਡਾਂ ਦੇ ਵਿੱਚ ਵੀ ਭਰਵੇਂ ਇਕੱਠ ਕਰਕੇ ਪੰਜ ਪੰਜ ਸੌ ਦੇ ਜਥੇ ਕੱਢਣ ਦੀ ਸਮਰੱਥਾ ਰੱਖਣੀਆਂ ਹਰੇਕ ਪਿੰਡ ਦੇ ਵਿੱਚੋਂ, ਔਰ ਸਰਕਾਰ ਨੂੰ ਉਹਦੀਆਂ ਕੀਤੀਆਂ ਗਲਤੀਆਂ ਦਾ ਜਿਹੜਾ ਉਹ ਪਛਤਾਵਾ ਹੋਊਗਾ। ਹਰ ਹਾਲ ਦੇ ਵਿੱਚ ਕਿਰਤੀਆਂ ਕਾਮਿਆਂ ਦੀ ਗੱਲ ਜਿਹੜੀ ਸਰਕਾਰ ਨੂੰ ਸੁਣਨੀ ਪਊ ਤੇ ਸੁਣ ਕੇ ਉਹਨੂੰ ਮੰਨਣਾ ਪਊਗਾ।
ਪ੍ਰਧਾਨ ਜੀ, ਅੱਜ ਦੇ ਇਕੱਠ ਤੋਂ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ?
ਅੱਜ ਵਾਲਾ ਇਕੱਠ ਜਿਹੜਾ ਵਾ ਉਹ ਆਪਣੇ ਆਪ ਦੇ ਵਿੱਚ ਇੱਕ ਫਿਰੋਜ਼ਪੁਰ ਦੇ ਵਿੱਚ ਮਿਸਾਲ ਕਾਇਮ ਹੋਈ ਆ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਿਸਾਲ ਨੇ ਮਤਲਬ ਪੂਰਾ ਐ ਭਾਂਬੜ ਬਣ ਕੇ ਜਗਣਾ ਵਾ। ਹਰ ਘਰ ਦੇ ਤੱਕ ਅੱਜ ਤੋਂ ਗੱਲ ਜਿਹੜੀ ਉਹ ਚਲੇਗੀ ਆ। ਫਿਰੋਜ਼ਪੁਰ ਜ਼ਿਲ੍ਹਾ ਮੋਹਰੀ ਰੋਲ ਅਦਾ ਕਰੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਕਿਰਤੀਆਂ ਕਾਮਿਆਂ ਦੇ ਘੋਲਾਂ ਦੇ ਵਿੱਚ।
ਪ੍ਰਧਾਨ ਜੀ, ਅੱਜ ਜਿਵੇਂ ਇਸ ਤਰ੍ਹਾਂ ਇੱਥੇ ਕਨਵੈਨਸ਼ਨ ਹੋਈ ਹੈ ਔਰ ਇੱਕ ਬੀਬੀਆਂ ਦੇ ਬਹੁਤ ਵੱਡੇ ਜਥਿਆਂ ਦੇ ਰੂਪ 'ਚ ਅੱਗੇ ਸ਼ਮੂਲੀਅਤ ਕਰਨੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ, ਔਰ ਤੁਹਾਨੂੰ ਲੱਗ ਰਿਹਾ ਵੀ ਬਹੁਤ ਜਲਦ ਜਿਹੜਾ ਅੱਜ ਦੇ ਮੀਟਿੰਗ ਤੋਂ ਜਿਹੜਾ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਵਧੀਆ ਹੰਗਾਰਾ ਮਿਲਿਆ ਜੀ ਅੱਜ ਦੀ ਮੀਟਿੰਗ?
ਇਹ ਇਕੱਲਾ ਇੱਥੋਂ ਹੰਗਾਰਾ ਨਹੀਂ, ਪੂਰੇ ਪੰਜਾਬ ਦੇ ਵਿੱਚ ਸਾਰੇ ਸਾਡੇ ਸਤਿਕਾਰਯੋਗ ਆਗੂ ਜਿਹੜੇ ਆ ਉਹ ਤਨਦੇਹੀ ਨਾਲ ਕੰਮ ਕਰ ਰਹੇ ਆ ਔਰ ਮਾਵਾਂ ਭੈਣਾਂ ਦੇ ਵੱਡੇ ਇਕੱਠ ਹੋ ਰਹੇ ਆ।
ਹੂੰ
ਕਈਆਂ ਜ਼ਿਲ੍ਹਿਆਂ ਦੇ ਵਿੱਚ ਤਾਂ ਉਹਨਾਂ ਯੋਧਿਆਂ ਨੇ ਜ਼ੋਨ ਤੱਕ ਸੰਗਠਨ ਜਿਹੜੇ ਆ ਉਹ ਕਾਇਮ ਕਰ ਦਿੱਤੇ ਆ ਪਿੰਡਾਂ ਤੋਂ ਲੈ ਕੇ, ਔਰ ਜਿਹੜੇ ਰਹਿੰਦੇ ਆ ਉਹ ਵੀ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਐ ਪਿੰਡ ਇਕਾਈ ਤੋਂ ਲੈ ਕੇ ਜ਼ੋਨ, ਜ਼ਿਲ੍ਹਾ ਤੇ ਉਸ ਤੋਂ ਬਾਅਦ ਸੂਬਾ, ਪੂਰਾ ਸੰਗਠਨ ਬਰਾਬਰ ਦਾ ਕਾਇਮ ਕਰਾਂਗੇ।
ਹੂੰ
ਤੇ ਅਗਲੀ ਵਾਰੀ ਜਿਹੜੀ ਆ ਉਹ ਸਾਡੇ ਮਜ਼ਦੂਰ ਵੀਰਾਂ ਦੀ ਹੋਊਗੀ। ਮਜ਼ਦੂਰ ਵੀ ਵੀ ਸੰਗਠਨ ਕਰਕੇ ਉਹਨਾਂ ਨੂੰ ਸੰਗਠਨ ਕਰਤਾ ਬਣਾਉਣਾ ਵਾ, ਉਹਨਾਂ ਕੋਲੋਂ ਹੀ ਸਰਕਾਰਾਂ ਦੇ ਵਿਰੁੱਧ ਉਹਨਾਂ ਦੇ ਹੱਕਾਂ ਦੀ ਲੜਾਈ ਲੜਾਉਣੀ ਹੈ।
ਪ੍ਰਧਾਨ ਜੀ, ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਸ ਹੋਇਆ ਕਿ ਜਿਹੜੇ ਵਿਧਾਇਕ ਹੈ ਆਮ ਆਦਮੀ ਪਾਰਟੀ ਦੇ, ਜਿਹੜੇ ਪੰਜਾਬ ਸਰਕਾਰ ਦੇ, ਉਹਨਾਂ ਦੀ ਤਨਖਾਹ ਤਿੰਨ ਲੱਖ ਰੁਪਈਆ ਕਰ ਦਿੱਤੀ ਗਈ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਇਹ ਤਾਂ ਬਦਲਾਅ ਆ ਨਾ ਅਸਲ ਦੇ ਵਿੱਚ, ਇਸੇ ਨੂੰ ਤੋਂ ਬਦਲਾਅ ਕਹਿੰਦੇ ਆ ਵੀ ਅੰਨਾ ਵੰਡੇ ਸੀਰਨੀਆਂ ਮੁੜ ਮੁੜ ਆਪਣਿਆਂ ਨੂੰ, ਆਪਣਿਆਂ ਦੀਆਂ ਫੋਰਸਾਂ ਡਬਲ ਕਰ ਲੀਆਂ, ਆਪਣਿਆਂ ਦੀਆਂ ਤਨਖਾਹਾਂ ਵਧਾ ਲੀਆਂ।
ਹੂੰ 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 ਹੂੰ
ਪਰ ਇੱਥੇ ਅੱਜ ਜਿਹੜੇ ਇਲਾਕੇ ਦੇ ਵਿੱਚ ਅਸੀਂ ਕਨਵੈਨਸ਼ਨ ਕੀਤੀ ਆ, ਇਸ ਇਲਾਕੇ ਦੇ ਵਿੱਚ ਹੜ੍ਹ ਪੀੜਤ ਇਲਾਕਾ ਏ, ਅਜੇ ਤੱਕ ਵੀ ਹੜ੍ਹ ਦੇ ਮਾਰਿਆਂ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ।
ਹੂੰ
ਜਿਨ੍ਹਾਂ ਨੂੰ ਮਿਲਿਆ ਵਾ ਅੱਠ ਅੱਠ ਸੌ ਰੁਪਈਆ, ਉਹ ਵੀ ਝੋਨੇ ਬਾਬਤ ਦੀ ਲਵਾਈ ਦੇ ਕੇ ਇੱਕ ਸਾਲ ਤੋਂ ਉਡੀਕ ਰਿਹਾ ਵੀ ਬਿਆਸੀ ਸੌ ਰੁਪਈਆ ਲੈ ਕੇ ਭਗਵੰਤ ਸਿੰਘ ਮਾਨ ਨੇ ਸਾਡੇ ਘਰ ਤੱਕ ਆਉਣਾ ਵਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕੱਲੀ ਕੱਲੀ ਗੱਲ ਜਿਹੜੀ ਆ ਲੋਕ ਯਾਦ ਰੱਖਣਗੇ ਤੇ ਯਾਦ ਰੱਖ ਕੇ ਇਹਨੂੰ ਇਤਿਹਾਸ ਦਾ ਇੱਕ ਬੁਰਾ ਪੰਨਾ ਸਮਝ ਕੇ ਲੋਕ ਇਹਨਾਂ ਨੂੰ ਜੀਣ ਵਾਸਤੇ ਮਜਬੂਰ ਕਰ ਦੇਣਗੇ।
ਧੰਨਵਾਦ ਪ੍ਰਧਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।